ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਬਹੁਤ-ਬਹੁਤ ਅੱਜ ਦੀ ਇਸ ਕਹਾਣੀ 'ਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ ਭਾਗ ਤੀਜਾ। ਹੁਣ ਪਰਮਜੀਤ ਆਪਣੇ ਬੱਚਿਆਂ ਨੂੰ ਲੈ ਕੇ ਸ਼ਹਿਰ ਚਲੀ ਗਈ ਸੀ। ਘਰ ਵਿੱਚ ਘੱਟੋ-ਘੱਟ ਅੱਠ ਮੈਂਬਰ ਰਹਿੰਦੇ ਸੀ, ਜਿਨ੍ਹਾਂ ਦਾ ਸਾਰਾ ਕੰਮ ਰਾਜਵੀਰ ਨੂੰ ਕਰਨਾ ਪੈਂਦਾ ਸੀ। ਨਿੱਕੀਆਂ ਨਣਦਾਂ ਤੇ ਦਿਓਰ ਸਕੂਲ ਪੜ੍ਹਨ ਜਾਂਦੇ ਸੀ। ਸੱਸ ਸਹੁਰਾ ਖੇਤੀ ਦਾ ਕੰਮ ਕਰਦੇ ਸੀ। ਉਹ ਡੰਗਰਾਂ ਦੇ ਲਈ ਪੱਠੇ ਵਗੈਰਾ ਲਿਆਉਂਦੇ। ਰਾਜਵੀਰ ਸਵੇਰੇ ਚਾਰ ਵਜੇ ਹਰ ਰੋਜ਼ ਉੱਠਦੀ। ਸਵੇਰੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਤਿੰਨੇ ਟਾਈਮ ਚੁੱਲ੍ਹੇ ਚੌਂਕੇ ਦਾ, ਰੋਟੀ ਟੁੱਕ ਦਾ ਕੰਮ ਵੀ ਕਰਨਾ, ਖੂਹ ਤੋਂ ਪਾਣੀ ਲਿਆ ਕੇ ਘਰ ਦੀ ਸਫਾਈ ਦਾ ਕੰਮ ਵੀ ਉਸਨੇ ਹੀ ਕਰਨਾ। ਸਾਰੇ ਪਰਿਵਾਰ ਦੇ ਕੱਪੜੇ ਵੀ ਉਸਨੇ ਹੱਥਾਂ ਨਾਲ ਆਪ ਧੋਣੇ, ਉਹ ਵੀ ਖੂਹ ਉੱਤੇ ਜਾ ਕੇ। ਉਸਦੀ ਗੋਦ ਤਿੰਨ ਸਾਲਾਂ ਵਿੱਚ ਦੋ ਬੱਚੇ ਸਨ, ਜਿਨ੍ਹਾਂ ਨੂੰ ਉਹ ਸੰਭਾਲਦੀ, ਘਰ ਦਾ ਕੰਮ ਕਰਦੀ, ਸਾਰੇ ਪਰਿਵਾਰ ਨੂੰ ਖੁਸ਼ ਰੱਖਣ ਦਾ ਯਤਨ ਕਰਦੀ, ਪਰ ਫਿਰ ਵੀ ਉਸਦੇ ਕੰਮ ਦੀ ਕੋਈ ਵੀ ਕਦਰ ਨਹੀਂ ਕਰਦਾ ਸੀ। ਉਸਦਾ ਪਤੀ ਸੁਰਜੀਤ ਵੀ ਸਾਰਾ-ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦਾ, ਡੰਗਰਾਂ ਦੇ ਪੱਠੇ ਲਿਆਉਂਦਾ, ਪਰ ਘਰ ਦੇ ਕੰਮਾਂ ਦੀ ਕੋਈ ਕਦਰ ਨਹੀਂ ਕਰਦਾ। ਰਾਜਵੀਰ ਆਪਣੇ ਪਤੀ ਨੂੰ ਬਹੁਤ ਆਖਦੀ ਕਿ ਤੂੰ ਵੀ ਦੁਕਾਨ 'ਤੇ ਕੰਮ ਕਰਨ ਜਾਇਆ ਕਰ। ਉਹ ਹਰ ਰੋਜ਼ ਗਿਆਰਾਂ ਵਜੇ ਤੋਂ ਪਹਿਲਾਂ ਨਹੀਂ ਜਾਂਦਾ ਸੀ। ਅੱਗਿਓਂ ਉਸਦਾ ਭਰਾ ਵੀ ਆਖਦਾ ਸੀ ਕਿ ਪਤਾ ਨਹੀਂ ਇਹ ਘਰ ਵਿਹਲਾ ਹੀ ਬੈਠਾ ਰਹਿੰਦਾ, ਇੰਨੇ ਦਿਨ ਚੜ੍ਹੇ ਤੱਕ ਦੁਕਾਨ 'ਤੇ ਆਉਂਦਾ। ਉੱਧਰ ਸੁਖਵੀਰ ਹੁਣ ਸ਼ਹਿਰ ਵਿੱਚ ਰਹਿੰਦਾ ਸੀ। ਉਸ ਨੇ ਆਪਣੀ ਪਤਨੀ ਨੂੰ ਘਰ ਦਾ ਸਾਰਾ ਸਮਾਨ ਲਿਆ ਕੇ ਦੇਣਾ ਹੁੰਦਾ ਸੀ। ਹੁਣ ਉਸ ਨੂੰ ਆਪਣੇ ਪਰਿਵਾਰ ਦੀ ਵੀ ਚਿੰਤਾ ਵੱਢ-ਵੱਢ ਖਾਂਦੀ ਸੀ ਤੇ ਆਪਣੇ ਮਾਪਿਆਂ ਤੇ ਛੋਟੇ ਭਰਾਵਾਂ ਦੀ ਵੀ। ਜਦੋਂ ਸੁਖਵੀਰ ਉੱਤੇ ਖਰਚੇ ਦਾ ਭਾਰ ਵਧਣ ਲੱਗਿਆ ਤਾਂ ਉਸਨੇ ਹੌਲੀ-ਹੌਲੀ ਸ਼ਰਾਬ ਪੀਣੀ ਘੱਟ ਕਰਨੀ ਸ਼ੁਰੂ ਕਰ ਦਿੱਤੀ। ਦਿਨ ਪ੍ਰਤੀ ਦਿਨ ਉਹਨਾਂ ਦੇ ਘਰ ਦੀ ਹਾਲਤ ਸੁਧਰਦੀ ਗਈ। ਹੁਣ ਸੁਖਵੀਰ ਦੇ ਘਰ ਦੂਜੇ ਲੜਕੇ ਨੇ ਜਨਮ ਲਿਆ। ਉਹ ਸਵੇਰੇ ਜਲਦੀ ਦੁਕਾਨ 'ਤੇ ਚਲਾ ਜਾਂਦਾ ਸੀ ਤੇ ਸਮੇਂ ਸਿਰ ਦੁਕਾਨ 'ਤੇ ਜਾਣ ਕਾਰਨ ਗਾਹਕ ਹੋਰ ਜੁੜਦੇ ਗਏ। ਦੁਕਾਨ ਦੀ ਹਾਲਤ ਹੋਰ ਵਧੀਆ ਹੁੰਦੀ ਗਈ। ਪਿੰਡ ਵਿੱਚ ਵੀ ਘਰ ਪੂਰਾ ਖਰਚਾ ਭੇਜਣ ਲੱਗ ਪਿਆ। ਉਸ ਦੀਆਂ ਭੈਣਾਂ ਨੇ ਵੀ ਦਸਵੀਂ ਤੱਕ ਪੜ੍ਹਾਈ ਕਰ ਲਈ ਸੀ। ਛੋਟੇ ਦੋਨੋਂ ਭਰਾ ਵੀ ਵੱਡੇ ਹੋ ਗਏ ਸੀ। ਉਹ ਵੀ ਹੁਣ ਦੁਕਾਨ 'ਤੇ ਨਾਲ ਆ ਕੇ ਕੰਮ ਵਿੱਚ ਹੱਥ ਵਟਾਉਂਦੇ।
ਪਰ ਸੁਰਜੀਤ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦਾ ਰਹਿੰਦਾ। ਕਦੇ ਪਸ਼ੂਆਂ ਨੂੰ ਪੱਠੇ ਲਿਆਉਂਦਾ, ਕਦੇ ਘਰ ਦੇ ਹੋਰ ਨਿੱਕੇ-ਮੋਟੇ ਕੰਮ ਕਰਦਾ ਰਹਿੰਦਾ। ਉੱਧਰ ਰਾਜਵੀਰ ਵੀ ਸਾਰਾ ਦਿਨ ਕੰਮ ਦੇ ਵਿੱਚ ਰੁੱਝੀ ਰਹਿੰਦੀ। ਸ਼ਾਮ ਨੂੰ ਉਸਨੇ ਖੂਹ 'ਤੇ ਜਾ ਕੇ ਡੋਲ ਨਾਲ ਪਾਣੀ ਕੱਢਣਾ ਤੇ ਬਾਲਟੀਆਂ ਭਰ-ਭਰ ਆਪਣੇ ਦਿਓਰਾਂ, ਸਹੁਰੇ ਤੇ ਪਤੀ ਵਾਸਤੇ ਇਸ਼ਨਾਨ ਕਰਨ ਲਈ ਰੱਖਣੀਆਂ। ਪਰ ਰਾਜਵੀਰ ਦੇ ਘਰ ਦੇ ਕੰਮਾਂ ਦੀ ਕੋਈ ਵੀ ਕਦਰ ਨਹੀਂ ਸੀ ਕਰਦਾ, ਨਾ ਹੀ ਉਸਦੇ ਪਤੀ ਦੀ ਪੁੱਛ-ਪ੍ਰਤੀਤ ਸੀ। ਨਰਾਤਾ ਸਿੰਘ ਦਾ ਹੁਣ ਤੀਸਰਾ ਲੜਕਾ ਵੀ ਜਵਾਨ ਸੀ, ਉਸ ਦਾ ਵੀ ਉਸਨੇ ਵਿਆਹ ਕਰਨ ਬਾਰੇ ਸੋਚਿਆ। ਹੁਣ ਕਾਰੋਬਾਰ ਵਧੀਆ ਚੱਲ ਪਿਆ ਸੀ। ਉਸ ਦਾ ਰਿਸ਼ਤਾ ਬਹੁਤ ਵਧੀਆ ਘਰ ਹੋ ਗਿਆ ਤੇ ਵਿਆਹ ਵੀ ਉਸ ਦਾ ਬੜੀ ਧੂਮ-ਧਾਮ ਨਾਲ ਕੀਤਾ ਗਿਆ। ਨਰਾਤਾ ਸਿੰਘ ਦੇ ਘਰ ਹੁਣ ਤੀਜੀ ਨੂੰਹ ਆ ਗਈ ਸੀ। ਪਹਿਲੀ ਨੂੰਹ ਤਾਂ ਹੁਣ ਸ਼ਹਿਰ ਵਿੱਚ ਰਹਿੰਦੀ ਸੀ, ਦੂਜੀ ਤੇ ਤੀਜੀ ਨੂੰਹ ਨੂੰ ਘਰ ਘਰ ਵਿੱਚ ਰਹਿੰਦੀਆਂ ਸਨ। ਹੁਣ ਸੱਸ-ਸਹੁਰੇ ਨੂੰ ਰਾਜਵੀਰ ਵੀ ਵਧੀਆ ਨਹੀਂ ਸੀ ਲੱਗਦੀ, ਕਿਉਂਕਿ ਹੁਣ ਉਹਨਾਂ ਕੋਲ ਰੋਟੀ-ਪਾਣੀ ਬਣਾਉਣ ਲਈ ਤੀਜੀ ਨੂੰਹ ਆ ਗਈ ਸੀ। ਸੁਖਬੀਰ ਦੀ ਪਤਨੀ ਪਰਮਜੀਤ ਕੌਰ ਰਾਜਵੀਰ ਦੀ ਸਕੀ ਭੈਣ ਸੀ, ਪਰ ਉਸਨੂੰ ਵੀ ਉਸ 'ਤੇ ਕੋਈ ਤਰਸ ਨਹੀਂ ਆਉਂਦਾ ਸੀ। ਉਸਨੇ ਕਦੇ ਵੀ ਆਪਣੀ ਭੈਣ ਦਾ ਪੱਖ ਨਹੀਂ ਸੀ ਪੂਰਿਆ, ਸਗੋਂ ਉਹ ਆਪਣੇ ਸੱਸ-ਸਹੁਰੇ ਤੇ ਦਿਓਰਾਂ ਨਾਲ ਹੀ ਗੱਲ ਕਰਦੀ ਸੀ। ਨਰਾਤਾ ਸਿੰਘ ਨੇ ਆਪਣੇ ਵੱਡੇ ਮੁੰਡੇ ਨਾਲ ਸਲਾਹ ਕੀਤੀ ਕਿ ਸੁਰਜੀਤ ਸਿੰਘ ਨੂੰ ਅੱਡ ਕਰ ਦਿੱਤਾ ਜਾਵੇ। ਉਹ ਸੋਚਦੇ ਸੀ ਕਿ ਸੁਰਜੀਤ ਤਾਂ ਕੋਈ ਕੰਮ ਵੀ ਨਹੀਂ ਕਰਦਾ, ਇਹ ਤਾਂ ਵਿਹਲਾ ਹੀ ਰਹਿੰਦਾ ਹੈ। ਸੁਰਜੀਤ ਸਮਝਦਾਰ ਸੀ। ਉਹ ਸੋਚਦਾ ਸੀ, ਜੇ ਮੈਂ ਸਵੇਰ ਤੋਂ ਹੀ ਦੁਕਾਨ 'ਤੇ ਚਲਾ ਗਿਆ ਤਾਂ ਉਸਦਾ ਬਿਰਧ ਪਿਤਾ ਤੇ ਮਾਂ ਘਰ ਵਿੱਚ ਪਸ਼ੂਆਂ ਲਈ ਪੱਠੇ ਕਿਵੇਂ ਲਿਆਉਣਗੇ। ਨਰਾਤਾ ਸਿੰਘ ਨੇ ਆਪਣੇ ਵੱਡੇ ਲੜਕੇ ਸੁਖਬੀਰ ਨਾਲ ਸੁਰਜੀਤ ਨੂੰ ਅੱਡ ਕਰਨ ਦੀ ਸਲਾਹ ਕਰ ਲਈ। ਘਰ ਵਿੱਚ ਰਹਿਣ ਦੀ ਤਾਂ ਜਗ੍ਹਾ ਥੋੜ੍ਹੀ ਸੀ, ਉਹਨਾਂ ਨੂੰ ਬਾਹਰ ਖੇਤਾਂ ਵਿੱਚ ਇੱਕ ਪਲਾਟ ਕੱਟ ਕੇ ਦੇ ਦਿੱਤਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਇਸ ਕਹਾਣੀ ਨੂੰ ਲਿਖਿਆ ਹੈ ਲੇਖਿਕਾ ਦਿਆਲ ਕੌਰ ਜੀ ਨੇ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਕਹਾਣੀ ਦੇ ਅਗਲੇ ਭਾਗ ਜਲਦੀ ਹੀ ਲੈ ਕੇ ਆਵਾਂਗੇ।